ਹੀ ਹਨ।
ਜਿਨ ਤੂੰ ਸਾਜ ਨਿਵਾਜਿਆ ਦੇ ਪਿੰਡ ਪੁਰਾਣਾ।
ਕਹਿੰਦੇ ਜੇ ਤੂੰ ਜਿਸ ਪਰਮਾਤਮਾ ਨੇ ਜਿਹੜਾ ਤੇਰਾ ਜਿਹੜਾ ਜੋ ਪਿੰਡ ਹੈ, ਸਰੀਰ ਹੈ, ਤੈਨੂੰ ਜੋ ਪ੍ਰਾਨ ਜੋ ਸਾਹ ਦੇ ਕਰਕੇ ਕਹਿੰਦੇ ਸਾਜਿਆ ਹੈ, ਨਿਵਾਜਿਆ ਹੈ, ਵਡਿਆਈ ਦਿੱਤੀ ਹੈ।
ਮੁੱਢੋ ਕੁਥੋ ਮੀਣਿਆ ਤੁਧ ਜਮਪੁਰ ਜਾਣਾ।
ਕਹਿੰਦੇ ਹੇ ਮੀਣਿਆ, ਤੂੰ ਉਸ ਪਰਮਾਤਮਾ ਦੇ ਗੁਣਾਂ ਨੂੰ ਬਿਲਕੁਲ ਹੀ ਨਹੀਂ ਭੁਲਾ ਦਿੱਤਾ ਹੈ, ਵਿਸਾਰ ਦਿੱਤਾ ਹੈ। ਇਸ ਕਰਕੇ ਕਹਿੰਦੇ ਤੈਨੂੰ ਜਮਾਪੁਰੀ ਜੋ ਹੈ, ਅੰਤ ਨੂੰ ਜਮਪੁਰੀ ਦੇ ਵਿੱਚ ਜਾਣਾ ਪਵੇਗਾ, ਕਿਉਂਕਿ ਤੂੰ ਉਸ ਪਰਮੇਸ਼ਰ ਨੂੰ ਵਿਸਾਰ ਦਿੱਤਾ ਹੈ, ਭੁਲਾ ਦਿੱਤਾ ਹੈ।
ਕੈਹਾ ਦਿਸੈ ਉਜਲਾ ਮਸ ਅੰਦਰ ਚਿੱਤੈ।
ਕਹਿੰਦੇ ਜਿਵੇਂ ਕਾਂਸੀ ਦਾ ਜੋ ਬਰਤਨ ਹੁੰਦਾ ਹੈ, ਕਹਿੰਦੇ ਬਾਹਰੋਂ ਤਾਂ ਉਹ ਚਿੱਟਾ ਹੀ ਦਿਸਦਾ ਹੈ, ਪਰ ਅੰਦਰੋਂ ਉਸ ਦੇ ਕਾਲਖ ਜੋ ਹੁੰਦੀ ਹੈ। ਇਸ ਪ੍ਰਕਾਰ ਕਹਿੰਦੇ ਉਸ ਜੋ ਕੁਸੰਗੀ ਪੁਰਖ ਆਪਣੇ ਕਹਿੰਦੇ ਧਾਰਮਿਕ ਲਿਬਾਸ ਕਰਕੇ ਬਹੁਤ ਸੋਹਣੇ ਤਾਂ ਲੱਗਦੇ ਹਨ, ਪਰ ਚਿੱਤ ਦੇ ਅੰਦਰ ਉਹਨਾਂ ਦੇ ਪਾਪ ਹੀ ਜੋ ਹੈ, ਪਾਪਾਂ ਦੀ ਜੋ ਕਾਲਖ ਹੈ ਉਹ ਅੰਦਰ ਹੀ ਹੁੰਦੀ ਹੈ।
ਹਰਿਆ ਤਿਲ ਬੁਆੜ ਜਿਉ ਫਲ ਕੰਮ ਨ ਕੀਤੈ।
ਤੇ ਜਿਵੇਂ ਇੱਕ ਪ੍ਰਕਾਰ ਦਾ ਕਹਿੰਦੇ ਘਾਹ ਹੈ ਤੇ ਤਿਲਾਂ ਦੇ ਖੇਤ ਦੇ ਅੰਦਰ ਕਹਿੰਦੇ ਉਹ ਹਰਿਆ ਭਰਿਆ ਪ੍ਰਤੀਤ ਹੁੰਦਾ ਹੈ, ਉਸ ਦੀਆਂ ਕਹਿੰਦੇ ਜੋ ਡੋਡੀਆਂ ਦੇ ਵਿੱਚ ਸਵਾਹ ਜੋ ਪੈ ਜਾਂਦੀ ਤੇ ਜਿਸ ਕਰਕੇ ਕਹਿੰਦੇ ਉਸ ਦੇ ਫਲ ਜੋ ਹੈ ਕਿਸੇ ਕੰਮ ਨਹੀਂ ਆਉਂਦੇ। ਇਸ ਪ੍ਰਕਾਰ ਕਹਿੰਦੇ ਜੋ ਸਾਕਤ ਪੁਰਸ਼ ਹਨ, ਉਹਨਾਂ ਨੇ ਜਿਹੜੇ ਲਿਬਾਸ ਧਾਰਨ ਕੀਤੇ ਹਨ, ਬਾਹਰੋਂ ਤਾਂ ਸੋਹਣੇ ਲੱਗਦੇ ਹਨ, ਪਰ ਹਿਰਦੇ ਉਹਨਾਂ ਦੇ ਅੰਦਰ ਜੋ ਵਿਸ਼ੇ ਵਿਕਾਰਾਂ ਦੇ ਨਾਲ ਭਰੇ ਹੋਏ ਹਨ।
ਜੇਹੀ ਕਲੀ ਕਨੇਰ ਦੀ ਮਨ ਤਨ ਦੋਹ ਪਿੱਤੈ।
ਇਸ ਤਰ੍ਹਾਂ ਕਹਿੰਦੇ ਕਲੇਰ ਦੀ ਕਲੀ ਜੋ ਦੋ ਪ੍ਰਕਾਰ ਦੀ ਹੁੰਦੀ ਹੈ, ਅੰਦਰੋਂ ਚਿੱਟੀ ਤੇ ਬਾਹਰੋਂ ਲਾਲ ਰੰਗ ਦੀ ਹੁੰਦੀ ਹੈ। ਇਸ ਤਰ੍ਹਾਂ ਕਹਿੰਦੇ ਮਨੁੱਖ ਜੋ ਪੁਰਖ ਵੀ ਕਹਿੰਦੇ ਦੋ ਭਾਂਤੀ ਦੇ ਹੁੰਦੇ ਹਨ ਤੇ ਉਹਨਾਂ ਦੇ ਤਨ ਕਰਕੇ ਕਹਿੰਦੇ ਜੋ ਚੂਹੇ ਰੰਗ ਦੇ ਤੇ ਬਾਹਰੋਂ ਤੇ ਅੰਦਰੋਂ ਕਹਿੰਦੇ ਉਹ ਫੁੱਲ ਬਹਿਰੀ ਵਰਗੇ ਹੁੰਦੇ ਹਨ।
ਪੇਂਝੂ ਦਿਸਨ ਰੰਗੁਲੇ ਮਰੀਐ ਅਗਲਿਤੈ।
ਤੇ ਪੇਂਜੂ ਜੋ ਕਰੀਰ ਦਾ ਪੱਕਾ ਫਲ ਹੁੰਦਾ ਹੈ ਤੇ ਉਹ ਦਿਸਣ ਦੇ ਵਿੱਚ ਤਾਂ ਬੜੇ ਰੰਗ ਬਰੰਗਾ ਲੱਗਦਾ ਹੈ, ਪਰ ਕਹਿੰਦੇ ਬਹੁਤ ਜ਼ਿਆਦਾ ਖਾਣ ਦੇ ਨਾਲ ਉਹ ਜੀਵ ਮਰ ਜਾਂਦਾ ਹੈ।
ਖਰੀ ਸੁਆਲਿਓ ਵੇਸੁਆ ਜੀਅ ਬੱਝਾ ਏਤੈ।
ਤੇ ਜਿਵੇਂ ਵੇਸਵਾ ਦੇਖਣ ਦੇ ਵਿੱਚ ਬਹੁਤ ਸੋਹਣੀ ਲੱਗਦੀ ਹੈ ਤੇ ਚਿੱਤ ਉਸ ਦੇ ਸੋਹਣੇਪਣ ਦੇ ਵਿੱਚ ਕਹਿੰਦੇ ਜੋ ਬੱਝ ਜਾਂਦਾ ਹੈ। ਇਸ ਪ੍ਰਕਾਰ ਕਹਿੰਦੇ ਵਿਸ਼ੇ ਵਿਕਾਰਾਂ ਦੇ ਹੀ ਭੋਗਦੇ ਭੋਗਦੇ ਜਦੋਂ ਬਹੁਤ ਸਮਾਂ ਆਨੰਦਦਾਇਕ ਲੱਗਦਾ ਹੈ, ਪਰ ਅੰਤ ਸਮੇਂ ਨੂੰ ਜੋ ਜੀਵ ਹੈ ਫਿਰ ਜਮਾਂ ਦੀ ਫਾਹੀ ਦੇ ਵਿੱਚ ਫਸ ਜਾਂਦਾ ਹੈ, ਬੱਝ ਜਾਂਦਾ ਹੈ।
ਖੋਟੀ ਸੰਗਤ ਮੀਣਿਆ ਦੁਖ ਦੇਂਦੀ ਮਿੱਤੈ।
ਇਸੇ ਪ੍ਰਕਾਰ ਕਹਿੰਦੇ ਜੋ ਖੋਟੀ ਜੋ ਬੁਰੀ ਸੰਗਤ ਕਰਨ ਵਾਲੇ ਮਿੱਤਰਾਂ ਨੂੰ ਕਹਿੰਦੇ ਮਿੱਤਰਾਂ ਦੇ ਨਾਲ, ਐਸੇ ਮਿੱਤਰਾਂ ਦੇ ਨਾਲ ਕਹਿੰਦੇ ਜਦੋਂ ਸੰਗਤ ਕਰੀਦੀ ਹੈ ਖੋਟੀ, ਹਮੇਸ਼ਾ ਦੁੱਖ ਹੀ ਦਿੰਦੀ ਹੈ।
ਬਧਿਕ ਨਾਦ ਸੁਣਾਏ ਕੈ ਜਿਉ ਮਿਰਗ ਵਿਣਾਹੈ।
ਦੇ ਜਿਵੇਂ ਬੱਧਕ ਕਹਿੰਦੇ ਸ਼ਿਕਾਰੀ ਹਿਰਨ ਨੂੰ ਕੰਡੇ ਹੇੜੇ ਦਾ ਜੋ ਸ਼ਬਦ ਸੁਣਾ ਕਰਕੇ ਆਪਣੇ ਜਾਲ ਦੇ ਵਿੱਚ ਫਸਾ ਕੇ ਨਾਸ਼ ਕਰ ਦਿੰਦਾ ਹੈ, ਇਸ ਪ੍ਰਕਾਰ ਕਹਿੰਦੇ ਮਨੁੱਖ ਲੋਕ ਵੀ ਜੋ ਹਨ ਉਹ ਪਿਆਰ ਭਰੀਆਂ ਗੱਲਾਂ ਸੁਣਾ ਕੇ ਆਪਣੇ ਵਿੱਚ ਫਸਾ ਲੈਂਦੇ ਹਨ ਤੇ ਉਸ ਨੂੰ ਜਿੱਤ ਲੈਂਦੇ ਹਨ। ਉਸ ਹਿਰਨ ਦੀ ਨਿਆਈਂ ਜਿਵੇਂ ਸ਼ਿਕਾਰੀ ਜੋ ਉਸ ਹਿਰਨ ਨੂੰ ਫਸਾਉਂਦਾ ਹੈ, ਇਸ ਤਰ੍ਹਾਂ ਇਹ ਜੋ ਲੋਕ ਹਨ ਇਹ ਵੀ ਫਸਾ ਲੈਂਦੇ ਹਨ।
ਚੀਵਰ ਕੁੰਡੀ ਮਾਸ ਲਾਏ ਜਿਉ ਮੱਛੀ ਫਾਹੈ।
ਕਹਿੰਦੇ ਜਿਵੇਂ ਝੀਵਰ ਜੋ ਮਾਛੀ ਫੜਨ ਵਾਲਾ, ਮੱਛੀਆਂ ਫੜਨ ਵਾਲਾ ਕਹਿੰਦੇ ਕੁੰਡੀ ਲਾ ਕਰਕੇ ਮਾਸ ਦਾ ਟੁਕੜਾ ਲਾ ਕਰਕੇ ਕਹਿੰਦੇ ਮੱਛੀ ਨੂੰ ਜਾਲ ਦੇ ਵਿੱਚ ਫਸਾ ਲੈਂਦਾ ਹੈ। ਇਸ ਤਰ੍ਹਾਂ ਕਹਿੰਦੇ ਜੋ ਸਾਕਤ ਜੋ ਪੁਰਸ਼ ਹਨ ਉਹ ਲਾਲਚ ਦੇ ਕਰਕੇ ਭੋਲੇ ਭਾਲੇ ਜੋ ਲੋਕਾਂ ਨੂੰ ਕਹਿੰਦੇ ਜਾਲ ਦੇ ਵਿੱਚ ਫਸਾ ਲੈਂਦੇ ਹਨ।
ਕਵਲ ਦਿਖਾਲੈ ਮੋਹ ਖਿੜਾਏ ਭਵਰੈ ਵੇਸਾਹੈ।
ਤੇ ਜਿਵੇਂ ਕਮਲ ਦਾ ਜੋ ਫੁੱਲ ਹੈ ਉਹ ਮੂੰਹ ਖਿੜਾ ਕੇ ਵਿਖਾਉਂਦਾ ਹੈ, ਭੰਵਰਾ ਕਹਿੰਦੇ ਵਿਸ਼ਵਾਸ ਕਰ ਕਰਕੇ ਉਸ ਦੇ ਉੱਪਰ ਜਦੋਂ ਬੈਠਦਾ ਹੈ ਤੇ ਆਖਰ ਨੂੰ ਕਹਿੰਦੇ ਫਿਰ ਉਹ ਜੋ ਕਮਲ ਦਾ ਫੁੱਲ ਉਸ ਨੂੰ ਆਪਣੇ ਦੇ ਵਿੱਚ ਕੁੱਟ ਕੇ ਉਸ ਨੂੰ ਨਾਸ਼ ਕਰ ਦਿੰਦਾ ਹੈ ਉਸ ਭੌਰੇ ਨੂੰ। ਕਹਿੰਦੇ ਇਸ ਪ੍ਰਕਾਰ ਜੋ ਦੰਭੀ ਜੋ ਕਹਿੰਦੇ ਲੋਕ ਹਨ ਉਹ ਵਿਸ਼ਵਾਸ ਕਰਕੇ ਲੋਕਾਂ ਦੇ ਉੱਪਰ ਆਪਣੇ ਆਪ ਉਸ ਜਾਲ ਦੇ ਵਿੱਚ ਜਦੋਂ ਫਸ ਜਾਂਦੇ ਹਨ ਤੇ ਉਹਨਾਂ ਨੂੰ ਜਦੋਂ ਫਸਾ ਲਿਆ ਜਾਂਦਾ ਹੈ ਫਿਰ ਨਾਸ਼ ਕਰ ਦਿੰਦੇ ਹਨ।
ਦੀਪਕ ਜੋਤ ਪਤੰਗ ਨੂੰ ਦੁਰਜਨ ਜਿਉ ਦਾਹੈ।
ਨੇ ਜਿਵੇਂ ਦੀਵੇ ਦੀ ਜੋਤ ਪਤੰਗੇ ਨੂੰ ਆਪਣੀ ਲਾਟ ਦੇ ਨਾਲ ਸਾੜ ਦਿੰਦੀ ਹੈ, ਇਸ ਪ੍ਰਕਾਰ ਕਹਿੰਦੇ ਖੋਟੇ ਪੁਰਸ਼ ਵੀ ਜੋ ਅਗਿਆਨ ਦਾ ਜੋ ਪ੍ਰਕਾਸ਼ ਕਰਕੇ ਲੋਕਾਂ ਨੂੰ ਕਹਿੰਦੇ ਨਾਸ਼ ਕਰ ਦਿੰਦੇ ਹਨ। ਜਿਵੇਂ ਪਖੰਡੀ ਗੁਰੂ ਹਨ ਜੋ ਪਖੰਡ ਕਰਦੇ ਹਨ, ਜਗਿਆਸੂਆਂ ਨੂੰ ਜੋ ਈਰਖਾ ਦੀ ਅੱਗ ਦੇ ਵਿੱਚ ਉਹ ਆਖਰ ਨੂੰ ਸਾੜ ਦਿੰਦੇ ਹਨ।
ਕਾਲ ਭੂਤ ਹੋਏ ਹਸਤਨੀ ਮੈਗਲ ਉਮਾਹੈ।
ਤੇ ਜਿਵੇਂ ਜੋ ਕਾਲਬੂਤ ਭਾਵ ਜੋ ਕਾਗਜ਼ਾਂ ਦੀ ਬਣੀ ਹੋਈ ਹਥਨੀ ਟਿਕਾ ਦਿੱਤੀ ਜਾਵੇ ਤਾਂ ਹਾਥੀ ਉਸ ਨੂੰ ਵੇਖ ਕਰਕੇ ਕਾਮ ਵਸ ਹੋ ਜਾਂਦਾ ਹੈ ਤੇ ਉਹ ਬਹੁਤ ਖੁਸ਼ ਹੁੰਦਾ ਹੈ। ਤੇ ਫਿਰ ਉਹ ਜੋ ਜਿਨ੍ਹਾਂ ਨੇ ਉਹ ਬਣਾਈ ਹੁੰਦੀ ਹੈ ਉਹ ਕਾਗਜ਼ ਦੀ ਜੋ ਹਥਨੀ, ਉਸ ਹਾਥੀ ਨੂੰ ਫੜਨ ਵਾਸਤੇ ਆਖਰ ਨੂੰ ਕਹਿੰਦੇ ਉਹ ਕਾਮਯਾਬ ਹੋ ਜਾਂਦੇ ਹਨ। ਜਦੋਂ ਉਹ ਕਾਮਵਸ ਹੋਇਆ ਜੋ ਹਾਥੀ ਟੋਏ ਦੇ ਵਿੱਚ ਡਿੱਗ ਜਾਂਦਾ ਹੈ ਤੇ ਫਿਰ ਉਸ ਨੂੰ ਫੜ ਲੈਂਦੇ ਹਨ।
ਤਿਉ ਨਕਟ ਪੰਥ ਹੈ ਮੀਣਿਆ ਬਿਲ ਨਰਕ ਨਿਬਾਹੈ।
ਤੇ ਤਿਵੇਂ ਹੀ ਕਹਿੰਦੇ ਜੋ ਮੀਣੇ ਜੋ ਪੁਰਖ ਹਨ, ਕਹਿੰਦੇ ਜੋ ਪੰਥ ਦੇ ਵਿੱਚ ਜੋ ਨੱਕ ਵੱਡਿਆਂ ਦਾ ਕਹਿੰਦੇ ਜੋ ਪੰਥ ਹੈ, ਜੋ ਮੀਣਿਆਂ ਦੇ ਨਾਲ ਮਿਲ ਕਰਕੇ ਸਾਥ ਦਿੰਦੇ ਹਨ ਤੇ ਉਹ ਵੀ ਨਰਕਾਂ ਨੂੰ ਜਾਂਦੇ ਹਨ, ਤੇ ਜਿਹੜੇ ਉਹਨਾਂ ਦੇ ਨਾਲ ਮੇਲ ਮਿਲਾਪ ਕਰਦੇ ਹਨ ਉਹ ਵੀ ਨਰਕਾਂ ਨੂੰ ਹੀ ਤੁਰ ਜਾਂਦੇ ਹਨ।
ਹਰ ਚੰਦੌਰੀ ਦੇਖ ਕੈ ਕਰਦੇ ਪਰਵਾਸਾ।
ਕਹਿੰਦੇ ਜਿਹੜੇ ਚੰਦੌਰੀ ਕਹਿੰਦੇ ਜੋ ਚੰਦ ਦੀ ਨਗਰੀ ਭਾਵ ਜੋ ਮਿਥਿਆ ਗੰਧਰਵ ਨਗਰੀ ਨੂੰ ਦੇਖ ਕਰਕੇ ਭਰੋਸਾ ਕਰਦੇ ਹਨ, ਉਹ ਉਜਾੜ ਨਗਰੀ ਦੇ ਵਿੱਚੋਂ ਕਹਿੰਦੇ ਸੱਚ ਦਾ ਜੋ ਸੌਦਾ ਹੈ ਉਹ ਕਿਵੇਂ ਖਰੀਦ ਲੈਣਗੇ।
ਥਲ ਵਿੱਚ ਤਪਨ ਭੱਠੀਆਂ ਕਿਉ ਲਹੈ ਪਿਆਸਾ।
ਤੇ ਜਿਵੇਂ ਥਲ ਦੇ ਵਿੱਚ ਜੋ ਤਪਦੀਆਂ ਹੋਈਆਂ ਭੱਠੀਆਂ ਤੇ ਟਿੱਬਿਆਂ ਦੇ ਚਮਕਦੀ ਹੋਈ ਰੇਤ ਨੂੰ ਵੇਖ ਕਰਕੇ ਕਹਿੰਦੇ ਪਿਆਸ ਹੈ ਉਹ ਲਹਿ ਸਕਦੀ ਹੈ। ਕਹਿੰਦੇ ਇਸ ਪ੍ਰਕਾਰ ਜੋ ਹਾਲਤ ਹੈ ਉਹ ਮੀਣਿਆਂ ਦੀ ਹੈ, ਤੇ ਜੋ ਆਪਣੀ ਜੋ ਪਦਾਰਥਾਂ ਦੀ ਜੋ ਤ੍ਰਿਸ਼ਨਾ ਹੈ ਉਹ ਕਿਸ ਤਰ੍ਹਾਂ ਜੋ ਮੇਟ ਸਕਣਗੇ।
ਸੋਹਣੇ ਰਾਜ ਕਮਾਈਐ ਕਰ ਭੋਗ ਬਿਲਾਸਾ।
ਕਹਿੰਦਾ ਜੇ ਜਿਵੇਂ ਕੋਈ ਸੁਪਨੇ ਦੇ ਵਿੱਚ ਰਾਜਾ ਬਣ ਜਾਵੇ ਤੇ ਉਹ ਰਾਜ ਕਮਾਉਂਦਾ ਹੈ, ਅਨੇਕ ਪ੍ਰਕਾਰ ਦੇ ਭੋਗ ਬਿਲਾਸ ਕਰਦਾ ਹੈ, ਆਨੰਦ ਮਾਣਦਾ ਹੈ, ਤੇ ਜਾਗਦਿਆਂ ਹੀ ਉਸ ਦਾ ਜੋ ਸਾਰਾ ਜੋ ਨਾਸ਼ ਹੋ ਜਾਂਦਾ ਹੈ। ਜਦ ਸੁਪਨਾ ਉਸ ਦਾ ਟੁੱਟਦਾ ਹੈ, ਭਾਵ ਉਹ ਜਾਗ ਜਾਂਦਾ ਹੈ, ਤਾਂ ਉਹ ਕੰਗਾਲ ਹੀ ਹੁੰਦਾ ਹੈ। ਇਸ ਪ੍ਰਕਾਰ ਕਹਿੰਦੇ ਉਹ ਰਾਜਾ ਤਾਂ ਬਣ ਜਾਂਦਾ ਹੈ, ਪਰ ਸੁਪਨੇ ਦੇ ਵਿੱਚ ਜੋ ਆਨੰਦ ਮਾਣਦਾ ਹੈ ਤੇ ਜਾਗਦਿਆਂ ਸਾਰ ਹੀ ਉਹ ਫਿਰ ਕੰਗਾਲ ਹੀ ਰਹਿੰਦਾ ਹੈ।
ਛਾਇਆ ਬਿਰਖ ਨ ਰਹਿ ਥਿਰ ਪੁੱਜੈ ਕਿਉ ਆਸਾ।
ਤੇ ਜਿਵੇਂ ਜੋ ਬ੍ਰਿਛ ਦੀ ਜੋ ਛਾਂ ਹੈ ਉਹ ਇੱਕ ਥਾਂ ਸਥਿਰ ਨਹੀਂ ਰਹਿੰਦੀ, ਟਿਕਦੀ ਨਹੀਂ।
ਦੇ ਇਸ ਤਰ੍ਹਾਂ ਜੋ ਮਾਨਣ ਵਾਲੀ ਜੋ ਆਸ਼ਾ ਹੈ, ਜੋ ਇੱਛਾ ਹੈ, ਕਹਿੰਦੇ ਕਿਵੇਂ ਪੂਰੀ ਹੋ ਸਕਦੀ ਹੈ? ਇਸ ਪ੍ਰਕਾਰ ਕਹਿੰਦੇ ਬਿਰਖ ਦੀ ਨਿਆਈ ਜੋ ਸਰੀਰ ਹੈ, ਜੋ ਮਾਇਆ ਛਾਂ ਰੂਪੀ ਹੈ, ਜੋ ਇੱਕ ਰਸ ਨਹੀਂ ਰਹਿੰਦੀ, ਕਹਿੰਦੇ ਆਸਾ ਵੀ ਫਿਰ ਕਿਵੇਂ ਪੂਰੀ ਹੋ ਸਕਦੀ ਹੈ? ਕਹਿੰਦੇ ਨਹੀਂ ਹੋ ਸਕਦੀ।
ਬਾਜੀਗਰ ਦੀ ਖੇਡ ਜਿਉ ਸਭ ਕੂੜ ਤਮਾਸਾ।
ਤੇ ਜਿਵੇਂ ਬਾਜੀਗਰ ਦੀ ਜੋ ਖੇਡ ਹੈ, ਇਹਦੇ ਵਿੱਚ ਕੀਤੇ ਹੋਏ ਜੋ ਤਮਾਸ਼ੇ, ਜੋ ਰੰਗ, ਕਹਿੰਦੇ ਸਾਰੇ ਝੂਠ ਹੁੰਦੇ ਹਨ। ਐਵੇਂ ਹੀ ਸੰਸਾਰ ਅੰਦਰ ਕੀਤੇ ਜੋ ਕੰਮ ਸਭ ਕਾਰ ਸਭ ਝੂਠੇ ਹਨ।
ਰਲੈ ਜੋ ਸੰਗਤ ਮੀਣਿਆ ਉਠ ਚਲੈ ਨਿਰਾਸਾ।
ਇਸ ਪ੍ਰਕਾਰ ਕਹਿੰਦੇ ਜੋ ਮੀਣੇ, ਜੋ ਕਪਟੀਆਂ ਦੀ ਜੋ ਸੰਗਤ ਦੇ ਵਿੱਚ ਜਾ ਰਲਦਾ ਹੈ, ਜਾ ਬੈਠਦਾ ਹੈ, ਉਹ ਸੰਸਾਰ ਤੋਂ ਨਿਰਾਸ਼ ਹੋ ਕੇ ਉੱਠ ਜਾਂਦਾ ਹੈ, ਭਾਵ ਚਲੇ ਜਾਂਦਾ ਹੈ।
ਕੋਇਲ ਕਉ ਰਲਾਈਅਨ ਕਿਉ ਰੋਵਨ ਏਕੈ।
ਤੇ ਜੇਕਰ ਕੋਇਲ ਤੇ ਕਾਂ ਨੂੰ ਇਕੱਠੇ ਰਲਾ ਦਈਏ ਤਾਂ ਉਹ ਕਿਵੇਂ ਇੱਕ ਹੋ ਸਕਦੇ ਹਨ? ਉਹ ਇੱਕ ਨਹੀਂ ਹੋ ਸਕਦੇ। ਇਸ ਪ੍ਰਕਾਰ ਕਹਿੰਦੇ ਸਾਕਤ ਪੁਰਸ਼ ਉਸ ਕਾਂ ਪਰ ਕਈ ਕਾਂ ਵਰਗੇ ਪਰ ਪਰਾਈ ਨਿੰਦਾ ਰੂਪ ਜੋ ਵਿਸ਼ਟਾ ਫੋਲਦੇ ਹਨ। ਕਹਿੰਦੇ ਕੋਇਲ ਦੀ ਨਿਆਈ ਜੋ ਜਗਿਆਸੂ ਸਾਧ ਸੰਗਤ ਰੂਪ ਅੰਬ ਦੇ ਬ੍ਰਿਛ ਤੇ ਜਾ ਬੈਠਦੇ ਹਨ। ਫਿਰ ਕਹਿੰਦੇ ਆਪਸ ਦੇ ਵਿੱਚ ਇਹ ਇੱਕ ਨਹੀਂ ਹੋ ਸਕਦੇ, ਇਹਨਾਂ ਦੀ ਜੋ ਬਰਾਬਰੀ ਹੈ ਨਹੀਂ ਕੀਤੀ ਜਾ ਸਕਦੀ।
ਤਿਉ ਨਿੰਦਕ ਜਗ ਜਾਣੀਅਨ ਬੋਲ ਬੋਲਣ ਫਿੱਕੈ।
ਇਸ ਪ੍ਰਕਾਰ ਐਸੇ ਜੋ ਪੁਰਖ ਹਨ ਉਹ ਜਗਤ ਦੇ ਵਿੱਚ ਕਹਿੰਦੇ ਨਿੰਦਕ ਜਾਣੇ ਜਾਂਦੇ ਹਨ, ਕਿਉਂਕਿ ਕਾਂ ਵਾਂਗ ਉਹ ਫਿੱਕਾ ਬਚਨ ਬੋਲਦੇ ਹਨ।
ਬਗੁਲੇ ਹੰਸ ਬਰਾਬਰੀ ਕਿਉ ਮਿੱਕਨ ਮਿੱਕੈ।
ਇਹ ਜਿਵੇਂ ਬਗਲੇ ਹੰਸਾਂ ਦੇ ਨਾਲ ਬਰਾਬਰੀ ਮਿਲ ਕਰਕੇ ਬੈਠ ਕਰਕੇ ਕਹਿੰਦੇ ਕਿਵੇਂ ਕਰ ਸਕਦੇ ਹਨ, ਉਹਨਾਂ ਦਾ ਜੋ ਅਭੇਦ ਹੈ ਉਹ ਪਤਾ ਲੱਗ ਜਾਂਦਾ ਹੈ। ਪਰ ਇਸੇ ਤਰ੍ਹਾਂ ਕਹਿੰਦੇ ਇਸ ਪ੍ਰਕਾਰ ਜੋ ਪਖੰਡੀ ਬਗਲੇ ਰੂਪ ਤੇ ਮਾਇਆਧਾਰੀ ਹਨ, ਕਹਿੰਦੇ ਹੰਸਾਂ ਦੀ ਨਿਆਈ ਜੋ ਗੁਰਮੁਖ ਉਸ ਪਰਮੇਸ਼ਰ ਦੇ ਨਾਮ ਦੇ ਵਿੱਚ ਜੋ ਰੰਗੇ ਹੋਏ, ਕਹਿੰਦੇ ਮੋਤੀ ਚੁਗਣ ਵਾਲੇ ਜੋ ਹੰਸ ਰੂਪ ਹਨ, ਕਹਿੰਦੇ ਆਪਸ ਦੇ ਵਿੱਚ ਕਿਵੇਂ ਅਭੇਦ ਹੋ ਸਕਦੇ ਹਨ? ਤੇ ਕਦੀ ਨਹੀਂ ਹੋ ਸਕਦੇ।
ਤਿਉ ਬੇਮੁਖ ਚੁਣ ਕੱਢੀਅਨ ਮੋਹਿ ਕਾਲੇ ਟਿੱਕੈ।
ਤੇ ਤਿਵੇਂ ਹੀ ਜੋ ਬੇਮੁਖ ਲੋਕ ਪਰਮਾਤਮਾ ਦੇ ਦਰ ਦੇ ਉੱਤੇ ਜੋ ਚੁਣ ਕੇ ਕੱਢੇ ਜਾਂਦੇ ਹਨ, ਕਿਉਂਕਿ ਉਹਨਾਂ ਦੇ ਮੂੰਹ ਜੋ ਕਾਲੇ ਟਿੱਕੇ, ਭਾਵ ਜੋ ਬਦਨਾਮੀ ਅਤੇ ਪਾਪਾਂ ਦੇ ਦਾਗ ਹਨ।
ਕਿਆ ਨੀਸਾਣੀ ਮੀਣਿਆ ਖੋਟ ਸਾਲੀ ਸਿੱਕੈ।
ਇਸੇ ਤਰ੍ਹਾਂ ਜੋ ਮੀਣੇ ਜੋ ਕਪਟੀਆਂ ਦੀ ਜੋ ਨਿਸ਼ਾਨੀ ਹੈ, ਉਹ ਜੋ ਟਕਸਾਲ ਦੇ ਜੋ ਖੋਟੇ ਸਿੱਕਿਆਂ ਦੀ ਤਰ੍ਹਾਂ ਹੁੰਦੇ ਹਨ, ਕਿਉਂਕਿ ਜੋ ਖੋਟੇ ਸਿੱਕੇ ਹਨ ਉਹ ਕੰਮ ਨਹੀਂ ਆਉਂਦੇ ਤੇ ਨਾ ਹੀ ਉਹਨਾਂ ਦਾ ਕੋਈ ਮੁੱਲ ਪੈਂਦਾ ਹੈ।
ਸਿਰ ਸਿਰ ਪਾਹਣੀ ਮਾਰੀਅਨ ਹੋਏ ਪੀਰ ਫਟਿੱਕੈ।
ਐਸੇ ਜੋ ਲੋਕ ਹਨ ਉਹ ਖੋਟੇ ਸਿੱਕਿਆਂ ਦੀ ਤਰ੍ਹਾਂ ਹਨ, ਕਹਿੰਦੇ ਉਹ ਜੁੱਤੀਆਂ ਦੀਆਂ ਮਾਰਾਂ ਖਾਂਦੇ ਹਨ ਤੇ ਉਹ ਪੀਰ ਗੁਰੂ ਵੱਲੋਂ ਕਹਿੰਦੇ ਫਟਕਾਰੇ ਜਾਂਦੇ ਹਨ, ਉਸ ਪਰਮੇਸ਼ਰ ਦੀ ਦਰਗਾਹ ਤੋਂ ਵੀ ਫਟਕਾਰੇ ਜਾਂਦੇ ਹਨ।
ਰਾਤੀ ਨੀਗਰ ਖੇਲਦੇ ਸਭ ਹੋਏ ਇਕੱਠੈ।
ਤੇ ਜਿਵੇਂ ਰਾਤ ਦੇ ਸਮੇਂ ਜੋ ਸਾਰਾ ਜੋ ਬਾਲਕ ਹਨ ਉਹ ਕਹਿੰਦੇ ਇਕੱਠੇ ਹੋ ਕੇ ਜਦੋਂ ਖੇਡਦੇ ਹਨ,
ਰਾਜਾ ਪਰਜਾ ਹੋਵਦੇ ਕਰ ਸਾਂਗ ਉਪੱਠੇ।
ਕਹਿੰਦੇ ਉਹਨਾਂ ਬਾਲਕਾਂ ਦੇ ਵਿੱਚੋਂ ਇੱਕ ਜੋ ਰਾਜਾ ਫਿਰ ਬਣ ਜਾਂਦਾ ਹੈ ਤੇ ਬਾਕੀ ਜਾਣੇ ਉਸ ਰਾਜੇ ਦੀ ਜੋ ਪ੍ਰਜਾ ਹੋ ਜਾਂਦੀ ਹੈ। ਕਹਿੰਦੇ ਕਈ ਉਲਟੀ ਜੋ ਕਿਸਮ ਦੇ ਜੋ ਸਾਂਗ ਹੈ, ਜੋ ਕੌਤਕ ਹੈ, ਉਦੋਂ ਉਹ ਰਚਦੇ ਹਨ।
ਇਕ ਲਸ਼ਕਰ ਲੈ ਧਾਵਦੇ ਇਕ ਫਿਰਦੇ ਨੱਠੇ।
ਤੇ ਇੱਕ ਜੋ ਲਸ਼ਕਰ ਜੋ ਫੌਜ ਲੈ ਕਰਕੇ ਦੌੜਦੇ ਹਨ ਤੇ ਇੱਕ ਹਾਰੀ ਹੋਈ ਫੌਜ ਦੇ ਵਾਂਗ ਕਹਿੰਦੇ ਅੱਗੇ ਉਹਨਾਂ ਦੇ ਫਿਰਦੇ ਹਨ ਜੋ ਨੱਠੇ ਭਾਵ ਕੇ ਭੱਜ ਜਾਂਦੇ ਹਨ।
ਟਿੱਕਰੀਆਂ ਹਾਲੇ ਭਰਨ ਓਏ ਖਰੇ ਅਸੱਠੇ।
ਦੇ ਕਈ ਠੀਕਰੀਆਂ ਦੇ ਪੈਸੇ ਬਣਾ ਕਰਕੇ ਜੋ ਮਾਮਲਾ ਭਰਦੇ ਹਨ, ਉਸ ਸਮੇਂ ਕਹਿੰਦੇ ਉਹ ਸਾਰੇ ਬਹੁਤ ਸਿਆਣੇ ਪ੍ਰਤੀਤ ਹੁੰਦੇ ਹਨ।
ਖਿੰਨ ਵਿੱਚ ਖੇਡ ਉਜਾੜਦੇ ਘਰ ਘਰ ਨੂੰ ਤਰੱਠੇ।
ਤੇ ਫਿਰ ਉਹ ਖਿਨ ਪਲ ਦੇ ਵਿੱਚ ਹੀ ਜੋ ਸਾਰੀ ਜੋ ਖੇਡ ਨੂੰ ਕਹਿੰਦੇ ਉਜਾੜ ਕਰਕੇ ਤੇ ਆਪਣੇ ਘਰ ਘਰ ਦੇ ਵਿੱਚ ਨੱਠ ਜਾਂਦੇ ਹਨ, ਚਲੇ ਜਾਂਦੇ ਹਨ।
ਵਿਣ ਗੁਣ ਗੁਰੂ ਸਦਾਏ ਦੇ ਓਏ ਖੋਟੇ ਮੱਠੇ।
ਤੇ ਇਸ ਤਰ੍ਹਾਂ ਜੋ ਬਿਨਾਂ ਗੁਣਾਂ ਤੋਂ ਹਨ, ਭਾਵ ਗੁਰੂ ਸਦਾਉਂਦੇ ਹਨ, ਉਹ ਖੋਟੇ ਤੇ ਮਨ ਦੇ ਜੋ ਆਲਸੀ ਜੋ ਟੱਗੇ ਹੁੰਦੇ ਹਨ।
ਉੱਚਾ ਲੰਮਾ ਝਟੁਲਾ ਵਿੱਚ ਬਾਗ ਦਿਸੰਦਾ।
ਤੇ ਜਿਵੇਂ ਬਾਗ ਦੇ ਵਿੱਚ ਜੋ ਸੁੰਮਲ ਦਾ ਕਹਿੰਦੇ ਜੋ ਉੱਚਾ ਜੋ ਸੰਘਣਾ ਬ੍ਰਿਛ ਦਿਸਦਾ ਹੈ, ਇਸ ਤਰ੍ਹਾਂ ਕਹਿੰਦੇ ਉਸ ਬਾਗ ਦੇ ਵਿੱਚ ਕਹਿੰਦੇ ਜੋ ਪਖੰਡੀ ਗੁਰੂ ਆਪਣੇ ਧਨ ਪਦਾਰਥ ਕਰਕੇ ਜੋ ਵੱਡੇ ਹੀ ਦਿਖਦੇ ਹਨ।
ਮੋਟਾ ਮੁੱਢ ਪਤਾਲ ਜੜ ਬਹੁ ਗਰਭ ਕਰੰਦਾ।
ਦੇ ਜਿਸ ਦਾ ਜੋ ਮੋਟਾ ਜੋ ਮੁੱਢ ਜੋ ਜੜ ਪਤਾਲ ਤੱਕ ਹੁੰਦੀ ਹੈ ਜਿਸ ਬ੍ਰਿਛ ਦੀ, ਦੇ ਉਸ ਦੀ ਨਿਆਈ ਜੋ ਹੰਕਾਰ ਵੀ ਕਹਿੰਦੇ ਉਤਨਾ ਹੀ ਉਸ ਦਾ ਵੱਡਾ ਹੁੰਦਾ। ਇਸ ਪ੍ਰਕਾਰ ਕਹਿੰਦੇ ਜੋ ਪਾਖੰਡੀਆਂ ਰੂਪੀ ਜੋ ਮੋਟਾ ਹੁੰਦਾ ਹੈ ਭਾਵ ਉਤਨਾ ਹੀ ਉਹ ਕਹਿੰਦੇ ਹੰਕਾਰ ਵੀ ਉਹਨਾਂ ਦਾ ਉਤਨਾ ਹੀ ਵੱਡਾ ਹੁੰਦਾ ਹੈ।
ਪਤ ਸੋ ਪੱਤਰ ਸੋਹਣੇ ਵਿਸਥਾਰ ਬਣੰਦਾ।
ਤੇ ਉਸ ਦੇ ਕਹਿੰਦੇ ਪੱਤੇ ਜੋ ਸਾਵੇ ਭਾਵ ਹਰੇ ਤੇ ਸੋਹਣੇ ਹੁੰਦੇ ਹਨ, ਉਸ ਦਾ ਕਹਿੰਦੇ ਬਹੁਤ ਜੋ ਫੈਲਾਅ ਵੀ ਬਣਿਆ ਹੁੰਦਾ ਹੈ। ਇਸ ਪ੍ਰਕਾਰ ਕਹਿੰਦੇ ਪਖੰਡੀ ਸਿੱਖੀ ਦੀ ਸੇਵਕੀ ਰੂਪ ਪੱਤੇ ਬਾਹਰਾਂ ਭਾਵ ਕੇ ਸੋਹਣੇ ਲੱਗਦੇ ਹਨ। ਭਾਵ ਐਸੇ ਜੋ ਪਖੰਡੀਆਂ ਦੀ ਜੋ ਸਿੱਖੀ ਜੋ ਸੇਵਕੀ ਬਾਹਰੀ ਤੌਰ ਤੇ ਬਹੁਤ ਹੀ ਸੋਹਣੀ ਲੱਗਦੀ ਹੈ।
ਫੁੱਲ ਰਤੇ ਫਲ ਬਕ ਬਕੇ ਹੋਏ ਅਫਲ ਫਲੰਦਾ।
ਤਾਂ ਉਸ ਦੇ ਜੋ ਫਲ ਲਾਲ ਪਰ ਲਾਲ ਤਾਂ ਹੁੰਦੇ ਹਨ ਪਰ ਬੇਸਵਾਦੇ ਹੁੰਦੇ ਹਨ। ਤੇ ਸਿੰਮਲ ਕਹਿੰਦੇ ਜੋ ਫੈਲਾਅ ਵੀ ਤਾਂ ਹੁੰਦਾ ਹੈ ਉਸ ਦਾ, ਪਰ ਫਲ ਰਹਿਤ ਹੁੰਦਾ ਹੈ। ਇਸ ਪ੍ਰਕਾਰ ਕਹਿੰਦੇ ਪਖੰਡੀਆਂ ਦੇ ਵਿਖਾਵੇ ਜੋ ਕਰਮ ਫਲ ਫੁੱਲ ਵਾਂਗ ਹਨ ਤੇ ਗਿਆਨ ਰੂਪੀ ਫਲ ਬੇਸਵਾਦਾ ਹੀ ਹੁੰਦਾ ਹੈ ਉਹਨਾਂ ਦਾ। ਪਰ ਕਹਿੰਦੇ ਜਿਸ ਵਿੱਚ ਉਸ ਪਰਮੇਸ਼ਰ ਦਾ ਭਗਤੀ ਨਹੀਂ ਹੈ, ਉਹਨਾਂ ਦੇ ਵਿੱਚ ਕਹਿੰਦੇ ਰਸ ਵੀ ਨਹੀਂ ਆਵੇਗਾ।
ਸਾਵਾ ਤੋਤਾ ਚੁਹ ਚੁਹਾ ਤਿਸ ਦੇਖ ਭੁਲੰਦਾ।
ਦੇ ਜਿਵੇਂ ਹਰੇ ਰੰਗ ਦਾ ਜੋ ਤੋਤਾ ਸਿੰਮਲ ਦੇ ਰੁੱਖ ਦਾ ਕਹਿੰਦੇ ਚੂਹਾ ਭਾਵ ਗੂੜਾ ਰੰਗ ਵੇਖ ਕਰਕੇ ਉਸ ਦੇ ਫਲਾਂ ਦੇ ਉੱਪਰ ਭੁੱਲ ਕੇ ਵੀ ਕਹਿੰਦੇ ਜਾ ਬੈਠਦਾ ਹੈ। ਇਸ ਤਰ੍ਹਾਂ ਕਹਿੰਦੇ ਜਗਿਆਸੂ ਰੂਪੀ ਜੋ ਤੋਤਾ ਸਿੰਮਲ ਦੀ ਨਿਆਈ ਜੋ ਪਖੰਡੀਆਂ ਦਾ ਦਿਖਾਵਾ ਦੇਖ ਕਰਕੇ ਗੂੜਾ ਰੰਗ ਵੇਖ ਕਰਕੇ ਭੁੱਲ ਕਰਕੇ ਬੈਠਦਾ ਹੈ।
ਪਿੱਛੋਂ ਦੇ ਪਛਤਾਏ ਦਾ ਉਹ ਫਲ ਨਾ ਲਹੰਦਾ।
ਫਿਰ ਕਹਿੰਦੇ ਪਿੱਛੋਂ ਉਹ ਪਛਤਾਉਂਦਾ ਹੈ, ਕਿਉਂਕਿ ਉਸ ਸਿੰਮਲ ਬ੍ਰਿਛ ਦੀ ਨਿਆਈ ਤੋਂ ਉਸ ਨੂੰ ਕੋਈ ਫਲ ਜੋ ਪ੍ਰਾਪਤ ਨਹੀਂ ਹੁੰਦਾ। ਜੇ ਪ੍ਰਾਪਤ ਹੁੰਦਾ ਵੀ ਹੈ ਫਲ ਕੋਈ, ਉਹ ਬਕ ਬਕਾ ਹੁੰਦਾ ਹੈ, ਬੇਸਵਾਦਾ ਹੁੰਦਾ ਹੈ। ਇਸ ਪ੍ਰਕਾਰ ਕਹਿੰਦੇ ਜਗਿਆਸੂ ਰੂਪ ਜੋ ਤੋਤਾ ਆਖਰ ਨੂੰ ਪਛਤਾਉਂਦਾ ਹੈ। ਕਹਿੰਦੇ ਉਸਨੇ ਉਸ ਪਖੰਡੀ ਦੀ ਸੰਗਤ ਕੀਤੀ ਹੈ, ਜੋ ਗਿਆਨ ਦਾ ਜੋ ਫਲ ਹੈ ਉਸ ਨੂੰ ਪ੍ਰਾਪਤ ਨਹੀਂ ਹੋਇਆ, ਜੋ ਫਲ ਹੈ ਉਹ ਬਕ ਬਕਾ ਉਸ ਨੂੰ ਪ੍ਰਾਪਤ ਹੋਇਆ ਹੈ। ਇਹ ਇਸ ਤਰ੍ਹਾਂ ਕਹਿੰਦੇ ਜੋ ਪਖੰਡੀਆਂ ਦੀ ਸੰਗਤ ਕਰ ਕਰਕੇ ਵਿਖਾਵੇ ਵੇਖ ਕਰਕੇ ਕਿ ਬਾਹਰੋਂ ਇਤਨਾ ਇਹਨਾਂ ਦਾ ਲਾਮ ਲਕਸ਼ਰ ਹੈ, ਇਤਨੀ ਇਹਨਾਂ ਨੂੰ ਜੋ ਸੰਗਤ ਹੈ ਜੋ ਪੂਜਦੀ ਹੈ ਜੋ ਪਖੰਡੀਆਂ ਨੂੰ, ਉਹਨਾਂ ਦਾ ਜੋ ਵਿਖਾਵਾ ਵੇਖ ਕਰਕੇ ਜੋ ਭੋਲੇ ਭਾਲੇ ਜੋ ਲੋਕ ਹਨ ਉਸ ਤੋਂ ਪ੍ਰਭਾਵਿਤ ਹੋ ਕਰਕੇ ਫਸ ਜਾਂਦੇ ਹਨ, ਕਿਉਂਕਿ ਉਹਨਾਂ ਦੇ ਪੱਲੇ ਵਿਖਾਵਾ ਹੀ ਹੈ।
ਉਸ ਵਿਖਾਵੇ ਨੂੰ ਵੇਖ ਕਰਕੇ ਜਦੋਂ ਭੋਲੀ ਸੰਗਤ ਵੀ ਫਸ ਜਾਂਦੀ ਹੈ, ਭੋਲੇ ਲੋਕ ਵੀ ਫਸ ਜਾਂਦੇ ਹਨ। ਆਖਰ ਨੂੰ ਕਹਿੰਦੇ ਜਦੋਂ ਪੂਰਾ ਹੀ ਨਹੀਂ ਹੈ ਤੇ ਉਹ ਫਲ ਕਿਵੇਂ ਦੇ ਸਕੇਗਾ? ਜੋ ਪੂਰਾ ਹੈ ਫਲ ਤਾਂ ਉਸ ਤੋਂ ਹੀ ਪ੍ਰਾਪਤ ਹੋਵੇਗਾ। ਜੋ ਮਿੱਠਾ ਜੋ ਫਲ ਹੈ, ਜੋ ਰਸਦਾਇਕ ਹੈ, ਜਿਸ ਤੋਂ ਉਸ ਪਰਮੇਸ਼ਰ ਦਾ ਜੋ ਗਿਆਨ ਰੂਪੀ ਫਲ ਹੈ, ਜਿਸ ਨੇ ਚੱਖਿਆ ਹੈ, ਉਹੀ ਦੇ ਸਕਦਾ ਹੈ, ਉਹੀ ਉਸ ਰਸ ਨੂੰ ਅੱਗੇ ਰਸ ਨੂੰ ਵੰਡ ਸਕਦਾ ਹੈ। ਜੋ ਅਧੂਰਾ ਹੈ ਉਹ ਅਧੂਰਾ ਹੀ ਰਹਿ ਜਾਂਦਾ ਹੈ, ਆਪ ਵੀ ਨਰਕਾਂ ਨੂੰ ਜਾਂਦਾ ਹੈ ਤੇ ਆਪਦੀ ਜੋ ਸੰਗਤ ਹੈ ਉਹਨਾਂ ਨੂੰ ਨਰਕਾਂ ਦੇ ਵੱਲ ਹੀ ਲੈ ਜਾਂਦਾ ਹੈ। ਐਸਾ ਜੋ ਪਖੰਡੀ ਹੈ, ਐਸੇ ਪਖੰਡੀਆਂ ਦੀ ਸੰਗਤ ਕਹਿੰਦੇ ਨਹੀਂ ਕਰਨੀ ਚਾਹੀਦੀ। ਵਿਚਾਰ ਕਰਕੇ, ਪਰਖ ਕਰਕੇ ਸਤਿਗੁਰਾਂ ਦੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦਰ ਉੱਤੇ ਆ ਕਰਕੇ ਨਮਸਕਾਰ ਕਰਕੇ ਸਤਿਗੁਰਾਂ ਦੀ ਸੰਗਤ ਕਰਨੀ ਚਾਹੀਦੀ ਹੈ। ਸਤਿਗੁਰੂਆਂ ਦੇ ਅੱਗੇ ਸੀਸ ਝੁਕਾ ਕਰਕੇ ਨਮਸਕਾਰ ਕਰਕੇ ਹੀ ਫਲ ਪ੍ਰਾਪਤ ਹੁੰਦਾ ਹੈ। ਸਤਿਗੁਰੂ ਜੀ ਪੂਰੇ ਹਨ, ਪੂਰਾ ਪ੍ਰਭ ਅਰਾਧਿਆ, ਪੂਰਾ ਜਾ ਕਾ ਨਾਉ, ਪੂਰਾ ਪ੍ਰਭ ਪਾਇਆ, ਪੂਰੇ ਕੇ ਗੁਣ ਗਾਓ। ਐਸੇ ਜੋ ਪੂਰੇ ਹਨ ਸਤਿਗੁਰੂ ਜੀ, ਇਹਨਾਂ ਦੀ ਸੰਗਤ ਕਰਨੀ ਚਾਹੀਦੀ ਹਨ। ਜਿਹੜੇ ਸਤਿਗੁਰਾਂ ਦੀ ਜੋ ਪੂਰੇ ਗੁਰੂ ਦੀ ਸੰਗਤ ਕਰਦੇ ਹਨ, ਉਹ ਫਿਰ ਜੋ ਫਲ ਹਨ, ਫਿਰ ਫਲ ਵੀ ਪੂਰਾ ਪ੍ਰਾਪਤ ਕਰ ਲੈਂਦੇ ਹਨ। ਤੇ ਜੋ ਅਧੂਰੇ ਦੀ ਸੰਗਤ ਕਰਦੇ ਹਨ, ਆਖਰ ਨੂੰ ਉਹ ਪਛਤਾਉਂਦੇ ਹਨ। ਇਤਨੀਆਂ ਕੁ ਵਿਚਾਰਾਂ ਕਰਦਿਆਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ, ਅਣਜਾਣ ਬੱਚੇ ਸਮਝ ਕਰਕੇ ਮੁਆਫ ਕਰਨਾ। ਸਤਿਗੁਰੂ ਗਰੀਬ ਨਵਾਜ ਜੀ ਬਖਸ਼ਣ ਯੋਗ ਹਨ, ਆਮ ਸਰਬੱਤ ਸੰਗਤ ਬਖਸ਼ਣ ਯੋਗ ਹੈ, ਬਖਸ਼ ਦੇਣਾ। ਅਖੀਰਲੀਆਂ ਦੋ ਪੰਕਤੀਆਂ ਪੜ੍ਹ ਕੇ ਸਮਾਪਤੀ ਹੈ ਜੀ।
ਸਾਵਾ ਤੋਤਾ ਚੁਹ ਚੁਹਾ, ਤਿਸ ਦੇਖ ਭੁਲੰਦਾ, ਪਿੱਛੋਂ ਦੇ ਪਛਤਾਏ ਦਾ, ਉਹ ਫਲ ਨਾ ਲਹੰਦਾ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।